ਬਜਿੰਦਰ ਉਹਨਾਂ ਨੂੰ ਅੱਜ ਮੋਹਾਲੀ ਅਦਾਲਤ ਵੱਲੋਂ ਸਜ਼ਾ ਦੇ ਦਿੱਤੀ ਗਈ ਹੈ। ਇਸ ਚੀਜ਼ ਨੂੰ ਲੈ ਕੇ ਪਾਸਟਰ ਦੇ ਖਿਲਾਫ ਜਿਨ੍ਹਾਂ ਨੇ ਲੜਾਈ ਲੜੀ, ਕਾਨੂੰਨੀ ਲੜਾਈ ਲੜੀ, advocate ਮੋਹਿਤ ਵਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੋਹਿਤ ਜੀ, ਸ਼ੁਰੂ ਤੋਂ ਤੁਸੀਂ 7 ਸਾਲ ਤੋਂ ਕੇਸ ਨੂੰ ਦੇਖ ਰਹੇ ਹੋ?
ਹਾਂਜੀ।
ਤੇ ਜਦੋਂ ਤੁਹਾਡੇ ਕੋਲ ਪਹਿਲੀ ਵਾਰ ਕੇਸ ਆਇਆ ਸੀਗਾ, ਵੱਡਾ ਬੰਦਾ ਸੀਗਾ, ਕਿੰਨਾ ਕੁ ਚੈਲੰਜਿੰਗ ਲੱਗਿਆ ਤੁਹਾਨੂੰ?
ਸਰ, ਚੈਲੰਜ ਤਾਂ ਸੀਗਾ। ਸਾਨੂੰ ਇਹ ਵੀ ਸੀਗਾ ਕਿ ਅਸੀਂ in the end we will win, ਕਿ ਸਾਡੀ ਤਾਂ ਵਿਨ ਹੋਣੀ ਹੈ, but justice has been delayed, but justice ਅੱਜ ਸਰ ਮਿਲਿਆ ਹੈ। ਸਰ, ਜਿਹੜੀ ਪੀੜਤਾ ਜਿਹੜੀ ਸਾਡੇ ਕੋਲ ਆਈ ਸੀ 2018 ਦੇ ਵਿੱਚ ਸਰ, ਅਸੀਂ ਕੇਸ ਲੜਿਆ ਔਰ ਸਰ ਜਸਟਿਸ ਅੱਜ ਮਿਲਿਆ ਸਰ, ਬਹੁਤ ਹੀ ਖੁਸ਼ੀ ਦਾ ਸਰ ਦਿਨ ਹੈ।
ਕਈ ਵਾਰ ਮੋਹਿਤ ਜੀ ਐ ਹੁੰਦਾ, ਇਨਸਾਨ ਤੁਸੀਂ ਵੀ ਹੋ, ਸਮਾਜ 'ਚ ਤੁਸੀਂ ਵੀ ਰਹਿੰਦੇ ਹੋ, ਪਰਿਵਾਰ ਤੁਹਾਡਾ ਵੀ ਹੈ, ਬੱਚੇ ਤੁਹਾਡੇ ਵੀ ਹੈ। ਬਜਿੰਦਰ ਤੇ ਦੋਸ਼ ਲੱਗਦੇ ਸੀ ਪਰਿਵਾਰਾਂ ਨੂੰ ਧਮਕਾਉਂਦਾ ਹੈ ਜਾਂ ਹੋਰ ਕੋਈ ਧਮਕੀਆਂ ਦੇ ਸਕਦਾ ਹੈ। ਕਦੀ ਉੱਦਾਂ ਦਾ ਵੀ ਕੋਈ ਸਥਿਤੀ ਬਣੀ ਤੁਹਾਡੇ ਨਾਲ?
ਨਹੀਂ ਸਰ, ਇੱਦਾਂ ਨਹੀਂ ਕੋਈ।
ਲੱਗਦਾ ਸੀ ਕੁਝ ਹੋ ਸਕਦਾ ਹੈ?
Sir, it was possible, but ਹੋਇਆ ਨਹੀਂ ਸਰ ਇੱਦਾਂ ਕੁਛ।
ਜੀ, ਥੋੜੀ ਸਜ਼ਾ ਦੀ ਡਿਟੇਲ ਦੱਸੋਗੇ ਵੀ ਕਿਸ ਤਰ੍ਹਾਂ ਦੀ ਹੈ?
ਸਰ, ਵੈਸੇ ਹਜੇ ਤਾਂ ਸਰ ਸਜ਼ਾ ਜੋ ਹੈ ਪ੍ਰੋਨਾਂਸ ਕੀਤੀ ਗਈ ਹੈ, ਕੁਆਂਟਮ ਆਫ ਸੈਂਟੈਂਸ ਪਰ ਜੋ ਹੈ ਉਹਨੂੰ life imprisonment till natural death sir ਹਜੇ ਉਹਨੂੰ ਸੁਣਾਈ ਗਈ ਹੈ। ਜੋ ਡਿਟੇਲਡ ਆਰਡਰ ਹੈ ਸਰ, ਉਹ ਹਜੇ 2-3 ਦਿਨਾਂ ਬਾਅਦ ਸਰ ਆਇਆ।
ਜੱਜ ਸਾਹਿਬ ਕਿਹੜੇ ਨੇ ਜਿਹਨਾਂ ਦੀ ਕੋਰਟ 'ਚ ਆਈ?
ਵਿਕਰਾਂਤ ਕੁਮਾਰ ਜੀ।
ਅੱਛਾ, ਤੇ ਕੀ ਕਹਿੰਦੇ ਹੋ ਅੱਗੇ ਕੋਈ ਇਸ ਤੋਂ ਹੋਰ ਸਖਤ ਸਜ਼ਾ ਦੀ ਵੀ ਤੁਹਾਡਾ ਜਿਹੜੇ ਮੁਵੱਕਿਲ ਨੇ ਮੰਗ ਕਰ ਰਹੇ ਨੇ ਕਿ ਤਸੱਲੀ ਹੈ?
ਨਹੀਂ, ਬਹੁਤ ਸਰ ਤਸੱਲੀ ਹੈ ਜੀ, because later stage ਪਰ ਸਰ ਇਹੀ ਸਭ ਤੋਂ ਬੜੀ ਸਜ਼ਾ ਹੈ ਸਰ। ਹਾਂਜੀ।
Top of the level ਆਪਾਂ ਕਹਿ ਸਕਦੇ।
Yes.
ਬਿਲਕੁਲ ਠੀਕ ਹੈ। ਸੋ ਮੋਹਿਤ ਹੁਣੀ ਜਿਹੜੇ ਵਕੀਲ ਸੀਗੇ ਇਸ ਕੇਸ ਦੇ ਵਿੱਚ, ਆਪਾਂ ਕਹੀਏ ਜਿਹੜੇ ਪੀੜਤਾ ਦੇ ਸ਼ਿਕਾਇਤਕਰਤਾ ਦੇ, ਤੇ ਇਹਨਾਂ ਨੇ ਦੱਸਿਆ ਕਿ ਸ਼ੁਰੂ ਤੋਂ ਚੈਲੰਜਿੰਗ ਜ਼ਰੂਰ ਸੀਗਾ 7 ਸਾਲ ਪਹਿਲਾਂ ਜਦੋਂ ਉਹਨਾਂ ਕੋਲ ਕੇਸ ਆਇਆ, ਪਰ ਉਹਨਾਂ ਨੂੰ ਇਹ ਵੀ ਲੱਗਦਾ ਸੀ ਕਿ ਲੜਾਈ ਲੜਨ ਤੋਂ ਬਾਅਦ ਅਸੀਂ ਆਖਰੀ ਲੈਵਲ ਤੇ ਜਾ ਕੇ ਜਿੱਤਾਂਗੇ ਜ਼ਰੂਰ, ਕਿਉਂਕਿ ਇਹ ਵਕੀਲ ਆਪਣੀ ਅਪੀਲ ਨਾਲ, ਆਪਣੀ ਦਲੀਲ ਨਾਲ ਜਿਹੜਾ ਹੈ ਅਦਾਲਤ ਨੂੰ ਜਿਹੜਾ ਹੈ ਇਸ ਚੀਜ਼ ਲਈ ਕਨਵਿੰਸ ਕਰ ਪਾਏ, ਮਨਾ ਪਾਏ ਕਿ ਵਾਕਈ ਹੀ ਹਾਂ ਇਸ ਕੁੜੀ ਨਾਲ ਧੱਕਾ ਜਿਹੜਾ ਹੈਗਾ ਉਹ ਹੋਇਆ ਹੈ। ਤੇ ਸਜ਼ਾ ਦਾ ਆਰਡਰ ਜਿਹੜਾ ਹੋ ਚੁੱਕਾ। ਹੁਣ ਅੱਗੇ ਪਾਸਟਰ ਬਜਿੰਦਰ ਦੀਆਂ ਜੇਲ੍ਹ 'ਚ ਦਿਨ ਤੇ ਰਾਤਾਂ ਕਿਵੇਂ ਬੀਤਣਗੀਆਂ, ਇਹ ਵੀ ਤੁਹਾਡੇ ਨਾਲ ਸਮੇਂ-ਸਮੇਂ ਤੇ ਅਸੀਂ ਸਾਂਝਾ ਕਰਾਂਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ। ਪਾਸਟਰ ਬਜਿੰਦਰ ਉਹਨਾਂ ਨੂੰ ਅੱਜ ਮੋਹਾਲੀ ਅਦਾਲਤ ਵੱਲੋਂ ਸਜ਼ਾ ਦੇ ਦਿੱਤੀ ਗਈ ਹੈ। ਇਸ ਚੀਜ਼ ਨੂੰ ਲੈ ਕੇ ਪਾਸਟਰ ਦੇ ਖਿਲਾਫ ਜਿਨ੍ਹਾਂ ਨੇ ਲੜਾਈ ਲੜੀ, ਕਾਨੂੰਨੀ ਲੜਾਈ ਲੜੀ, advocate ਮੋਹਿਤ ਵਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੋਹਿਤ ਜੀ, ਸ਼ੁਰੂ ਤੋਂ ਤੁਸੀਂ 7 ਸਾਲ ਤੋਂ ਕੇਸ ਨੂੰ ਦੇਖ ਰਹੇ ਹੋ?
ਹਾਂਜੀ।
ਤੇ ਜਦੋਂ ਤੁਹਾਡੇ ਕੋਲ ਪਹਿਲੀ ਵਾਰ ਕੇਸ ਆਇਆ ਸੀਗਾ, ਵੱਡਾ ਬੰਦਾ ਸੀਗਾ, ਕਿੰਨਾ ਕੁ ਚੈਲੰਜਿੰਗ ਲੱਗਿਆ ਤੁਹਾਨੂੰ?
ਸਰ, ਚੈਲੰਜ ਤਾਂ ਸੀਗਾ। ਸਾਨੂੰ ਇਹ ਵੀ ਸੀਗਾ ਕਿ ਅਸੀਂ in the end we will win, ਕਿ ਸਾਡੀ ਤਾਂ ਵਿਨ ਹੋਣੀ ਹੈ, but justice has been delayed, but justice ਅੱਜ ਸਰ ਮਿਲਿਆ ਹੈ। ਸਰ, ਜਿਹੜੀ ਪੀੜਤਾ ਜਿਹੜੀ ਸਾਡੇ ਕੋਲ ਆਈ ਸੀ 2018 ਦੇ ਵਿੱਚ ਸਰ, ਅਸੀਂ ਕੇਸ ਲੜਿਆ ਔਰ ਸਰ ਜਸਟਿਸ ਅੱਜ ਮਿਲਿਆ ਸਰ, ਬਹੁਤ ਹੀ ਖੁਸ਼ੀ ਦਾ ਸਰ ਦਿਨ ਹੈ।
ਕਈ ਵਾਰ ਮੋਹਿਤ ਜੀ ਐ ਹੁੰਦਾ, ਇਨਸਾਨ ਤੁਸੀਂ ਵੀ ਹੋ, ਸਮਾਜ 'ਚ ਤੁਸੀਂ ਵੀ ਰਹਿੰਦੇ ਹੋ, ਪਰਿਵਾਰ ਤੁਹਾਡਾ ਵੀ ਹੈ, ਬੱਚੇ ਤੁਹਾਡੇ ਵੀ ਹੈ। ਬਜਿੰਦਰ ਤੇ ਦੋਸ਼ ਲੱਗਦੇ ਸੀ ਪਰਿਵਾਰਾਂ ਨੂੰ ਧਮਕਾਉਂਦਾ ਹੈ ਜਾਂ ਹੋਰ ਕੋਈ ਧਮਕੀਆਂ ਦੇ ਸਕਦਾ ਹੈ। ਕਦੀ ਉੱਦਾਂ ਦਾ ਵੀ ਕੋਈ ਸਥਿਤੀ ਬਣੀ ਤੁਹਾਡੇ ਨਾਲ?
ਨਹੀਂ ਸਰ, ਇੱਦਾਂ ਨਹੀਂ ਕੋਈ।
ਲੱਗਦਾ ਸੀ ਕੁਝ ਹੋ ਸਕਦਾ ਹੈ?
Sir, it was possible, but ਹੋਇਆ ਨਹੀਂ ਸਰ ਇੱਦਾਂ ਕੁਛ।
ਜੀ, ਥੋੜੀ ਸਜ਼ਾ ਦੀ ਡਿਟੇਲ ਦੱਸੋਗੇ ਵੀ ਕਿਸ ਤਰ੍ਹਾਂ ਦੀ ਹੈ?
ਸਰ, ਵੈਸੇ ਹਜੇ ਤਾਂ ਸਰ ਸਜ਼ਾ ਜੋ ਹੈ ਪ੍ਰੋਨਾਂਸ ਕੀਤੀ ਗਈ ਹੈ, ਕੁਆਂਟਮ ਆਫ ਸੈਂਟੈਂਸ ਪਰ ਜੋ ਹੈ ਉਹਨੂੰ life imprisonment till natural death sir ਹਜੇ ਉਹਨੂੰ ਸੁਣਾਈ ਗਈ ਹੈ। ਜੋ ਡਿਟੇਲਡ ਆਰਡਰ ਹੈ ਸਰ, ਉਹ ਹਜੇ 2-3 ਦਿਨਾਂ ਬਾਅਦ ਸਰ ਆਇਆ।
ਜੱਜ ਸਾਹਿਬ ਕਿਹੜੇ ਨੇ ਜਿਹਨਾਂ ਦੀ ਕੋਰਟ 'ਚ ਆਈ?
ਵਿਕਰਾਂਤ ਕੁਮਾਰ ਜੀ।
ਹਾਂਜੀ।
ਤੇ ਕੀ ਕਹਿੰਦੇ ਹੋ ਅੱਗੇ, ਕੋਈ ਇਸ ਤੋਂ ਹੋਰ ਸਖਤ ਸਜ਼ਾ ਦੀ ਵੀ ਤੁਹਾਡਾ ਜਿਹੜੇ ਮੁਵੱਕਿਲ ਨੇ ਮੰਗ ਕਰ ਰਹੇ ਨੇ ਕਿ ਤਸੱਲੀ ਹੈ?
ਨਹੀਂ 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 ਸਰ, ਨਹੀਂ ਨਹੀਂ ਨਹੀਂ, ਬਹੁਤ ਸਰ ਤਸੱਲੀ ਹੈ ਜੀ, because later stage ਪਰ ਸਰ ਇਹੀ ਸਭ ਤੋਂ ਬੜੀ ਸਜ਼ਾ ਹੈ ਸਰ। ਹਾਂਜੀ, Yes।
Top of the level ਆਪਾਂ ਕਹਿ ਸਕਦੇ। ਬਿਲਕੁਲ ਠੀਕ ਹੈ। ਸੋ ਮੋਹਿਤ ਹੁਣੀ ਜਿਹੜੇ ਵਕੀਲ ਸੀਗੇ ਇਸ ਕੇਸ ਦੇ ਵਿੱਚ, ਆਪਾਂ ਕਹੀਏ ਜਿਹੜੇ ਪੀੜਤਾ ਦੇ ਸ਼ਿਕਾਇਤਕਰਤਾ ਦੇ, ਤੇ ਇਹਨਾਂ ਨੇ ਦੱਸਿਆ ਕਿ ਸ਼ੁਰੂ ਤੋਂ ਚੈਲੰਜਿੰਗ ਜ਼ਰੂਰ ਸੀਗਾ। 7 ਸਾਲ ਪਹਿਲਾਂ ਜਦੋਂ ਉਹਨਾਂ ਕੋਲ ਕੇਸ ਆਇਆ, ਪਰ ਉਹਨਾਂ ਨੂੰ ਇਹ ਵੀ ਲੱਗਦਾ ਸੀ ਕਿ ਲੜਾਈ ਲੜਨ ਤੋਂ ਬਾਅਦ ਅਸੀਂ ਆਖਰੀ ਲੈਵਲ ਤੇ ਜਾ ਕੇ ਜਿੱਤਾਂਗੇ ਜ਼ਰੂਰ, ਕਿਉਂਕਿ ਇਹ ਵਕੀਲ ਆਪਣੀ ਅਪੀਲ ਨਾਲ, ਆਪਣੀ ਦਲੀਲ ਨਾਲ ਜਿਹੜਾ ਹੈ ਅਦਾਲਤ ਨੂੰ ਜਿਹੜਾ ਹੈ ਇਸ ਚੀਜ਼ ਲਈ ਕਨਵਿੰਸ ਕਰ ਪਾਏ, ਮਨਾ ਪਾਏ ਕਿ ਵਾਕਈ ਹੀ ਹਾਂ, ਇਸ ਕੁੜੀ ਨਾਲ ਧੱਕਾ ਜਿਹੜਾ ਹੈਗਾ ਉਹ ਹੋਇਆ ਹੈ। ਤੇ ਸਜ਼ਾ ਦਾ ਆਰਡਰ ਜਿਹੜਾ ਹੋ ਚੁੱਕਾ। ਹੁਣ ਅੱਗੇ ਪਾਸਟਰ ਬਜਿੰਦਰ ਦੀਆਂ ਜੇਲ੍ਹ 'ਚ ਦਿਨ ਤੇ ਰਾਤਾਂ ਕਿਵੇਂ ਬੀਤਣਗੀਆਂ, ਇਹ ਵੀ ਤੁਹਾਡੇ ਨਾਲ ਸਮੇਂ-ਸਮੇਂ ਤੇ ਅਸੀਂ ਸਾਂਝਾ ਕਰਾਂਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ। ਪਾਸਟਰ ਬਜਿੰਦਰ ਉਹਨਾਂ ਨੂੰ ਅੱਜ ਮੋਹਾਲੀ ਅਦਾਲਤ ਵੱਲੋਂ ਸਜ਼ਾ ਦੇ ਦਿੱਤੀ ਗਈ ਹੈ। ਇਸ ਚੀਜ਼ ਨੂੰ ਲੈ ਕੇ ਪਾਸਟਰ ਦੇ ਖਿਲਾਫ ਜਿਨ੍ਹਾਂ ਨੇ ਲੜਾਈ ਲੜੀ, ਕਾਨੂੰਨੀ ਲੜਾਈ ਲੜੀ, advocate ਮੋਹਿਤ ਵਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੋਹਿਤ ਜੀ, ਸ਼ੁਰੂ ਤੋਂ ਤੁਸੀਂ 7 ਸਾਲ ਤੋਂ ਕੇਸ ਨੂੰ ਦੇਖ ਰਹੇ ਸੀ ਤੇ ਜਦੋਂ ਤੁਹਾਡੇ ਕੋਲ ਪਹਿਲੀ ਵਾਰ ਕੇਸ ਆਇਆ ਸੀਗਾ, ਵੱਡਾ ਬੰਦਾ ਸੀਗਾ, ਕਿੱਡਾ ਚੈਲੰਜਿੰਗ ਲੱਗਿਆ ਤੁਹਾਨੂੰ?
ਹਾਂਜੀ। ਸਰ, ਚੈਲੰਜ ਹੀ ਤਾਂ ਸੀਗਾ। ਸਾਨੂੰ ਇਹ ਵੀ ਸੀਗਾ ਕਿ ਅਸੀਂ in the end we will win, ਕਿ ਸਾਡੀ ਤਾਂ ਵਿਨ ਹੋਣੀ ਹੈ, but justice has been delayed, but justice ਅੱਜ ਸਰ ਮਿਲਿਆ ਹੈ। ਸਰ, ਜਿਹੜੀ ਪੀੜਤਾ ਜਿਹੜੀ ਸਾਡੇ ਕੋਲ ਆਈ ਸੀ 2018 ਦੇ ਵਿੱਚ ਸਰ, ਅਸੀਂ ਕੇਸ ਲੜਿਆ ਔਰ ਸਰ ਜਸਟਿਸ ਅੱਜ ਮਿਲਿਆ ਸਰ, ਬਹੁਤ ਹੀ ਖੁਸ਼ੀ ਦਾ ਸਰ ਦਿਨ ਹੈ।
ਕਈ ਵਾਰ ਮੋਹਿਤ ਜੀ ਐ ਹੁੰਦਾ, ਇਨਸਾਨ ਤੁਸੀਂ ਵੀ ਹੋ, ਸਮਾਜ 'ਚ ਤੁਸੀਂ ਵੀ ਰਹਿੰਦੇ ਹੋ, ਪਰਿਵਾਰ ਤੁਹਾਡਾ ਵੀ ਹੈ, ਬੱਚੇ ਤੁਹਾਡੇ ਵੀ ਹੈ। ਬਜਿੰਦਰ ਤੇ ਦੋਸ਼ ਲੱਗਦੇ ਸੀ ਪਰਿਵਾਰਾਂ ਨੂੰ ਧਮਕਾਉਂਦਾ ਹੈ ਜਾਂ ਹੋਰ ਕੋਈ ਧਮਕੀਆਂ ਦੇ ਸਕਦਾ ਹੈ। ਕਦੀ ਉੱਦਾਂ ਦਾ ਵੀ ਕੋਈ ਸਥਿਤੀ ਬਣੀ ਤੁਹਾਡੇ ਨਾਲ?
ਨਹੀਂ ਨਹੀਂ ਸਰ, ਐਦਾਂ ਨਹੀਂ ਕੋਈ।
ਲੱਗਦਾ ਸੀ ਕੁਝ ਹੋ ਸਕਦਾ
Sir, it was possible, but ਹੋਇਆ ਨਹੀਂ ਸਰ ਐਦਾਂ ਕੁਝ।
ਜੀ? ਥੋੜੀ ਸਜ਼ਾ ਦੀ ਡਿਟੇਲ ਦੱਸੋਗੇ ਵੀ ਕਿਸ ਤਰ੍ਹਾਂ ਦੀ ਹੈ?
ਸਰ, ਵੈਸੇ ਹਜੇ ਤਾਂ ਸਰ ਸਜ਼ਾ ਜੋ ਹੈ ਪ੍ਰੋਨਾਂਸ ਕੀਤੀ ਗਈ ਹੈ, ਕੁਆਂਟਮ ਆਫ ਸੈਂਟੈਂਸ ਪਰ ਜੋ ਹੈ ਉਹਨੂੰ life imprisonment till natural death sir ਹਜੇ ਉਹਨੂੰ ਸੁਣਾਈ ਗਈ ਹੈ। ਜੋ ਡਿਟੇਲਡ ਆਰਡਰ ਹੈ ਸਰ, ਉਹ ਹਜੇ 2-3 ਦਿਨਾਂ ਬਾਅਦ ਸਰ ਆਏ।
ਜੱਜ ਸਾਹਿਬ ਕਿਹੜੇ ਨੇ ਜਿਹਨਾਂ ਦੀ ਕੋਰਟ 'ਚ ਆਈ?
ਵਿਕਰਾਂਤ ਕੁਮਾਰ ਜੀ। ਹਾਂਜੀ।
ਅੱਛਾ, ਤੇ ਕੀ ਕਹਿੰਦੇ ਹੋ ਅੱਗੇ, ਕੋਈ ਇਸ ਤੋਂ ਹੋਰ ਸਖਤ ਸਜ਼ਾ ਦੀ ਵੀ ਤੁਹਾਡਾ ਜਿਹੜੇ ਮੁਵੱਕਿਲ ਨੇ ਮੰਗ ਕਰ ਰਹੇ ਨੇ ਕਿ ਤਸੱਲੀ ਹੈ?
ਨਹੀਂ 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 ਸਰ, ਨਹੀਂ ਨਹੀਂ ਨਹੀਂ, ਬਹੁਤ ਸਰ ਤਸੱਲੀ ਹੈ ਜੀ, because later stage ਪਰ ਸਰ ਇਹੀ ਸਭ ਤੋਂ ਬੜੀ ਸਜ਼ਾ ਹੈ ਸਰ। ਹਾਂਜੀ, Yes।
Top of the level ਆਪਾਂ ਕਹਿ ਸਕਦੇ। ਬਿਲਕੁਲ ਠੀਕ ਹੈ। ਸੋ ਮੋਹਿਤ ਹੁਣੀ ਜਿਹੜੇ ਵਕੀਲ ਸੀਗੇ ਇਸ ਕੇਸ ਦੇ ਵਿੱਚ, ਆਪਾਂ ਕਹੀਏ ਜਿਹੜੇ ਪੀੜਤਾ ਦੇ ਸ਼ਿਕਾਇਤਕਰਤਾ ਦੇ, ਤੇ ਇਹਨਾਂ ਨੇ ਦੱਸਿਆ ਕਿ ਸ਼ੁਰੂ ਤੋਂ ਚੈਲੰਜਿੰਗ ਜ਼ਰੂਰ ਸੀਗਾ।